ਸਭ ਤੋਂ ਪਹਿਲੇ ਮੈਂ ਫਤਿਹ ਅਸ ਕਰਦਾ ਜੀ ਵਾਇਗਰੂ ਜੀ ਦਾ ਖਾਲਸਾ ਵਾਇਗਰੂ ਜੀ ਦੀ ਫਤਿਹ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਵੱਖ-ਵੱਖ ਫੀਲਡ ਤੋਂ ਜਿਹੜੇ ਸਾਡੇ ਬਹੁਤ ਸਪੈਸ਼ਲ ਗੈਸਟ ਆਏ ਹੈ ਜਿਨ੍ਹਾਂ ਨੇ ਆਪਣੇ ਵਿਚਾਰ ਅੱਜ ਪੰਜਾਬ ਬਾਰੇ ਹਾਲਾਤ ਬਾਰੇ ਦਿੱਤੇ ਹੈ ਬਹੁਤ ਵਧੀਆ ਉਪਰਾਲਾ ਮੈਂ ਕਹਿਣਾ ਚਾਹੁੰਦਾ ਚੰਦੂ ਮਰਦ ਸਾਹਿਬ ਚੀਮਾ ਸਾਹਿਬ ਤੁਸੀਂ ਜਿਹੜਾ ਆਰਗੇਨਾਈਜ਼ ਕੀਤਾ ਹੈ ਤੇ ਜਦੋਂ ਗੱਲਾਂ ਕਰੀਦੀਆਂ ਕਈ ਚੀਜ਼ਾਂ ਨਵੀਆਂ ਆ ਜਾਂਦੀਆਂ ਜਿਹੜੀਆਂ ਆਪਾਂ ਸੋਚਦੇ ਨਹੀਂ ਸੋ ਡਿਸਕਸ਼ਨ ਨਾਲ ਹੀ ਕੋਈ ਰਿਜ਼ਲਟ ਆਉਂਦਾ ਹੈ ਜੇ ਬੰਦਾ ਡਿਸਕਸ਼ਨ ਨਹੀਂ ਕਰੇ ਤੇ ਆਪਣੇ ਵਿੱਚ ਹੀ ਰਹੇ ਤੇ ਜਿਹੜਾ ਦੂਜਾ ਵਿਊ ਪਬਲਿਕ ਵਿਊ ਉਹ ਕਿਤੇ ਕਿਤੇ ਰਹਿ ਜਾਂਦਾ ਮੈਂ ਜੋ ਦੇਸ਼ ਦੀ ਹਾਲਾਤ ਹੈ ਤੇ ਪੰਜਾਬ ਦੀ ਹਾਲਾਤ ਹੈ ਪਹਿਲੇ ਉਹ ਸੋਚ ਲਈ ਹੈ ਕਿ ਆਪਾਂ ਕੋਈ ਵੀ ਚੀਜ਼ ਕਰਨੀ ਹੋਏ ਪੋਜ਼ਿਟਿਵ ਤੇ ਨੈਗੇਟਿਵ ਦੇਖਣੀ ਚਾਹੀਦੀ ਹੈ ਚੀਜ਼ ਪਹਿਲੇ ਮੈਂ ਪੰਜਾਬ ਦਾ ਸਿਚੁਏਸ਼ਨ ਦੱਸਣਾ ਚਾਹਣਾ ਸਭ ਤੋਂ ਵੱਡਾ ਡਿਸਐਡਵਾਂਟੇਜ ਕੀ ਹੈ ਪੰਜਾਬ ਨੂੰ ਆਪਾਂ ਲੈਂਡਲੌਕਡ ਸਟੇਟ ਹੈ ਮਤਲਬ ਦੁਨੀਆਂ 'ਚ ਦੇਖ ਲੋ ਉਹ ਮੁਲਕ ਤਰੱਕੀ ਕਰ ਰਹੇ ਆ ਜਿਨ੍ਹਾਂ ਕੋਲੇ ਪੋਰਟ ਹੈ ਜਿੱਥੇ ਰॉ ਮਟੀਰੀਅਲ ਐਕਸਪੋਰਟ ਇੰਪੋਰਟ ਜਿਹੜੇ ਜੇਤੀ ਹੋ ਜਾਣ ਜਿੰਨੇ ਵੀ ਦੇਖ ਲੋ ਮੁਲਕ ਆਪਾਂ ਜਿਵੇਂ ਉੱਤੇ ਆ ਲੈਂਡਲੌਕਡ ਹੈ ਦੂਜੀ ਵੱਡੀ ਕਮੀ ਹੈ ਆਪਣੇ ਕੋਲੇ ਕੋਈ ਨੈਚੁਰਲ ਰਿਸੋਰਸ ਨਹੀਂ ਨਾ ਪੈਟਰੋਲ ਆਪਣੇ ਕੋਲੇ ਨਾ ਆਪਣੇ ਕੋਲੇ ਸੋਨਾ ਨਾ ਆਪਣੇ ਕੋਲੇ ਕੋਈ ਕੋਲਾ ਹੈ ਜਿੰਨੇ ਵੀ ਨੈਚੁਰਲ ਰਿਸੋਰਸ ਜਿਹੜੇ ਦੁਨੀਆ 'ਚ ਹੈਗੇ ਲੋਕਾਂ ਕੋਲੇ ਕੋਈ ਜ਼ਿੰਕ ਹੁੰਦਾ ਹੈ ਕਿਤੇ ਕੋਈ ਮੈਟਲ ਹੁੰਦਾ ਹੈ ਕਿਤੇ ਨਾ ਕਿਤੇ ਹਰ ਸੂਬਾ ਕਿਸੇ ਨਾ ਕਿਸੇ ਨੈਚੁਰਲ ਰਿਸੋਰਸ ਕਰਕੇ ਹੀ ਵਧਦਾ ਹੁੰਦਾ ਹੈ ਅਰਬ ਬੋਲਡ ਦੇਖ ਲਓ ਕੱਲੇ ਤੇਲ ਕਰਕੇ ਉਹਨਾਂ ਕੋਲੇ ਕੱਲੀ ਮਿੱਟੀ ਹੈ ਤੇ ਤੇਲ ਹੈ ਅੱਜ ਦੁਨੀਆ ਤੇ ਰਾਜ ਕਰ ਰਹੇ ਆਪਣੇ ਕੋਲ ਇੰਨੇ ਵਧੀਆ ਖੇਤ ਐ ਤੇ ਆਪਣੇ ਕੋਲ ਕੁਝ ਨਹੀਂ ਐ ਅੱਜ ਇੱਕ ਕਤਾਰ ਐ ਕਤਾਰ ਕੋਲ ਤੇਲ ਹੈ ਨਹੀਂ ਪਰ ਉਹਨਾਂ ਕੋਲ ਗੈਸ ਹੈ ਇਕੱਲੇ ਗੈਸ ਤੇ ਸਿਰ ਤੇ ਅੱਜ ਉਹ ਦੁਨੀਆ ਚ ਸਭ ਤੋਂ ਅਮੀਰ ਦੇਸ਼ ਐ ਆਪਾਂ ਪਹਿਲੇ ਆਪਣੇ ਪੰਜਾਬ ਨੂੰ ਸਮਝੀ ਆਪਣੇ ਕੋਲ ਕੀ ਐ ਆਪਣੇ ਕੋਲ ਇੱਕਲੀ ਜ਼ਮੀਨ ਐ ਤੇ ਪਾਣੀ ਐ ਉਹ ਪਾਣੀ ਵੀ ਹੈ ਨਹੀਂ ਜਿਵੇਂ ਦੱਸਿਆ ਗਿਆ ਪਾਣੀ ਤਾਂ ਚਲਾ ਗਿਆ ਹੁਣ ਕੱਲੀ ਜ਼ਮੀਨ ਨਾਲ ਆਪਾਂ ਕਿੱਥੇ ਤੱਕ ਪੰਜਾਬ ਨੂੰ ਲੈ ਜਾ ਸਕਦੇ ਆ ਕਣਕ ਤੇ ਝੋਨੇ ਸਬਜ਼ੀਆਂ ਲਾ ਲੋਂਗੇ ਹੋਰ ਲਾ ਲੋਂਗੇ ਕਿੰਨਾ ਤੁਸੀਂ ਲੈ ਕੇ ਜਾ ਸਕਦੇ ਹੋ ਇੱਥੇ ਕਈ ਬੰਦੇ ਗਲਤ ਅਰਈ ਕਰਨੇ ਚਾਹੀਦੇ ਕੋਈ ਕਹਿੰਦੇ ਆਜ਼ਾਦ ਕਰ ਦਿਓ ਪੰਜਾਬ ਨੂੰ ਉਹ ਕਰ ਲੋ ਮੈਂ ਇੱਕ ਤਾਂ ਹਿਸਾਬ ਜੋੜ ਰਿਆ ਸੀ ਆਪਾਂ ਜੇ ਆਪਾਂ ਸਭੀ ਖਾਤਾ ਜੋੜੀਏ ਆਪਣੇ ਪੰਜਾਬ ਚ ਕਿੰਨੀ ਆਮਦਨ ਹੋ ਸਕਦੀ ਹੈ ਆਪਣੀ ਮੈਂ ਕਹਿੰਦਾ ਜਿੰਨਾ ਕਣਕ ਤੇ ਝੋਨਾ ਆਈ ਹੈ ਨਾ ਆਪਣੇ ਕੋਲੇ ਤੇ ਕਣਕ ਤੇ ਝੋਨਾ ਆਪਾਂ ਸਾਰਾ ਵੇਚੀਏ ਪੂਰੇ ਦੇਸ਼ ਨੂੰ ਆਪਾਂ ਆਪਾਂ ਐਕਸਪੋਰਟ ਕਰੀਏ 60-65 ਹਜ਼ਾਰ ਕਰੋੜ ਜਾਂ 70 ਹਜ਼ਾਰ ਕਰੋੜ ਤੋਂ ਵੱਧ ਤਾਂ ਹੀ ਨਹੀਂ ਤੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਤਨਖਾਹ ਵੀ 50 ਹਜ਼ਾਰ ਕਰੋੜ ਤੇਲ ਕਿਥੋਂ ਖਰੀਦੋਗੇ ਸੋ ਆਪਣੀ ਜਿਹੜੀ ਪ੍ਰੋਬਲਮ ਹੈ ਕਿ ਆਪਾਂ ਨੂੰ ਆਪਣੇ ਸੂਬੇ ਨੂੰ ਕਿਵੇਂ ਤਰੱਕੀ ਤੇ ਲੈ ਕੇ ਜਾਣਾ ਹੈ ਆਪਣੇ ਕੋਲੇ ਐਗਰੀਕਲਚਰ ਇੱਕ ਲਿਮਿਟ ਹੈ ਐਗਰੀਕਲਚਰ ਤੋਂ ਹੁਣ 60 ਕੁਇੰਟਲ ਦੇ ਬਾਅਦ 70 ਕੁਇੰਟਲ ਹੋ ਜਾਊ ਮਨ ਹੋ ਜਾਊਗਾ 90 ਮਨ ਹੋ ਜਾਊਗਾ 90 ਦੇ ਬਾਅਦ ਹੋਰ ਸਾਇੰਟਿਫਿਕ ਆਗੇ ਜੇ ਉਹਨਾਂ 100 ਮਨ ਹੋ ਜਾਊਗਾ ਇਹ ਤੋਂ ਬਾਅਦ ਕਿੰਨਾ ਕੁ ਜਾਊਗਾ ਸੋ ਪਹਿਲੀ ਗੱਲ ਹੈ ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਪਹਿਲੀ ਵਾਰ ਸਰਕਾਰ ਚ ਆਇਆ ਮੈਂ ਵੱਡੇ ਬਾਦਲ ਸਾਹਿਬ ਕੋਲੇ ਬੈਠਿਆ ਤੇ ਅਸੀਂ ਬਹਿ ਕੇ ਅਸੀਂ ਦੇਖਿਆ ਕਿ ਆਪਣੇ ਚ ਕਮੀਆਂ ਕੀ ਐ ਤੇ ਸਟਰੈਂਥਸ ਕੀ ਐ ਜੋ ਕਮੀਆਂ ਦੇਖਿਆ ਕਿ ਆਪਾਂ ਜਮਾ ਲੈਂਡਲੌਕਡ ਐ ਫਿਰ ਉਹਦਾ ਇਲਾਜ ਕੀ ਐ ਦੁਨੀਆ ਨਾਲ ਕਨੈਕਟੀਵਿਟੀ ਚਾਹੀਦੀ ਹੈ ਜੇ ਜ ਸਮੁੰਦਰ ਨਹੀਂ ਹੈ ਤਾਂ ਉਹ ਹਵਾਈ ਜਾਜ ਬਣਾ ਐਡੇ ਬਣਾ ਲੋ ਜਿਹੜੀਆਂ ਸੜਕਾਂ ਪਲਾਨ ਹੋਈਆਂ ਸੀ ਉਹ ਉਸ ਨਜ਼ਰੀਏ ਨੂੰ ਦੇਖ ਕੇ 에어ਪੋਰਟ ਤੇ ਸਰੀਆ ਉਸ ਤੋਂ ਅਸੀਂ ਬਹਿ ਕੇ ਪਲਾਨ ਕੀਤੇ ਸੀ ਹੁਣ ਆਪਾਂ ਇਨਵੈਸਟਮੈਂਟ ਦੀ ਗੱਲ ਕਰਦੇ ਹਾਂ ਕਿੰਡਸਟਰੀ ਪੰਜਾਬ ਚ ਆਏ ਇੰਡਸਟਰੀ ਕਿਉਂ ਆਊਗੀ ਪਹਿਲੇ 30-40 ਸਾਲ ਪਹਿਲੇ ਹੁੰਦਾ ਸੀ ਲਾਇਸੈਂਸ ਰਾਜ ਜੇ ਤੁਹਾਡੇ ਕੋਲ ਲਾਇਸੈਂਸ ਸਰਕਾਰ ਦਿੰਦੀ ਹੁੰਦੀ ਸੀ ਜਿਹਦੇ ਸੂਬੇ ਨੂੰ ਲਾਇਸੈਂਸ ਮਿਲ ਜਾਂਦਾ ਸੀ ਇੰਡਸਟਰੀ ਭੱਜ ਕੇ ਉੱਥੇ ਜਾਂਦੀ ਸੀ ਹੁਣ ਲਾਇਸੈਂਸ ਰਾਜ ਨਹੀਂ ਹੈ ਜਿੱਥੇ ਜੀਕ ਉਹ ਇੰਡਸਟਰੀ ਵਾਲਾ ਕਰਦਾ ਹੈ ਉੱਥੇ ਉਹ ਜਾਂਦਾ ਉਹਦਾ ਮਨਮੰਦਾ ਹੈ ਉਹ ਕੀ ਆਊਗਾ ਪੰਜਾਬ ਕੋਲ ਇੰਡਸਟਰੀਸ ਲਾਊਗਾ ਤੁਸੀਂ ਕੀ ਦਿਓਗੇ ਆਪਾਂ ਕਹਿੰਦੇ ਆ ਵੀ ਫਰੀ ਆ ਵੀ ਫਰੀ ਆ ਵੀ ਫਰੀ ਥੋੜੀ ਚਿੱਠੀ ਲੈ ਕੇ ਉਹ ਹਰਿਆਣੇ ਚਲੇ ਜਾਊਗਾ ਉਹ ਕਹਿੰਦੇ ਪੰਜਾਬ ਵਾਲੇ ਆ ਕਹਿੰਦੇ ਆ ਤੁਸੀਂ ਦੱਸੋ ਕੀ ਦਿਓਗੇ ਦੋਨਾਂ ਦੀ ਚਿੱਠੀ ਲੈ ਕੇ ਤੀਜੇ ਕੋਲੇ ਚਲੇ ਜਾਂਦਾ ਜਿੱਥੇ ਸਭ ਤੋਂ ਵਧੀਆ ਜਿਹੜਾ ਸਾਰਾ ਕੁਝ ਦੇਣ ਦੇਣ ਨੂੰ ਤਿਆਰ ਹੈਗਾ ਸੀ ਕਹਿੰਦੇ ਉੱਥੇ ਲਾ ਦਾਂਗੇ ਹੁਣ ਆਪਣੇ ਕੋਲ ਕੀ ਦੇਣ ਨੂੰ ਤਿਆਰ ਆਪਾਂ ਪੋਰਟ ਤੋਂ ਵੀ ਦੂਰ ਐ ਕੱਲਾ ਬਹੁਤ-ਬਹੁਤ ਬਿਜਲੀ ਕਰਦਾਂਗੇ ਸਸਤੀ ਕਰਦਾਂਗੇ ਹੋਰ ਆਪਣੇ ਕੋਲੇ ਨਾ ਉਹ ਜਿਹੜਾ ਦੇਖੂਗਾ ਇੰਡਸਟਰੀਅਲਸ ਉਦੋਂ ਖੂਗਾ ਯਾਰ ਮੈਂ ਮਾਲ ਲਿਆਉਣਾ ਹੈ रॉ ਮਟੀਰੀਅਲ ਆਉਣਾ ਕਿੱਥੋਂ ਆਊਗਾ ਤੇ ਐਕਸਪੋਰਟ ਕਰਨਾ ਉਹ ਕਿੱਥੇ ਜਾਊਗਾ ਸੋ ਆਪਣੀ ਜਿਹੜੀ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਕਿ ਜਿਹੜੀ ਅੱਜ ਦੀ ਸਿਚੁਏਸ਼ਨ ਹੈ ਆ ਸਿਚੁਏਸ਼ਨ ਵਿੱਚ ਆਪਾਂ ਨੂੰ ਆਪਣੀ ਜਿਹੜੀ ਸਟਰੈਂਥ ਹੈ ਜਿਵੇਂ ਦੋ ਤਿੰਨ ਗੱਲਾਂ ਦੀ ਗੱਲ ਹੋਈ ਹੈ ਆਪਾਂ ਸਟਰੈਂਥ ਨੂੰ ਜ਼ਿਆਦਾ ਐਕਸਪਲੋਇਟ ਕਰੀਏ ਮੈਂ ਪੋਲੈਂਡ ਦੀ ਇੱਕ ਦੇਸ਼ ਹੈ ਪੋਲੈਂਡ ਉਹਦੀ ਗੱਲ ਕਰਨਾ ਚਾਹਣਾ ਹੈ ਪੋਲੈਂਡ ਜਿਵੇਂ ਆਪਣੇ ਵਰਗਾ ਹਿਸਾਬ ਹੈ ਉੱਥੇ ਐਗਰੀਕਲਚਰ ਸੇਟ ਸੀ 97% ਉਹਨਾਂ ਦਾ ਐਗਰੀਕਲਚਰ ਉਹ ਰੌ ਹੀ ਸੀ ਰੌਮ ਉਹਨਾਂ ਨੇ ਦੇਖਿਆ ਕਿ ਆਪਣੇ ਜਿੰਨਾ ਅਸੀਂ ਬਣਾਉਣੇ ਆ ਜਿਹੜਾ ਜਿਵੇਂ ਆਪ ਕੰਨ ਤੇ ਛੋਣਾ ਉਹਵੇਂ ਸਿਸਟਮ ਸੀ ਪ੍ਰੋਸੈਸਿੰਗ ਹੈ ਨਹੀਂ ਸੀ ਉਹਨੇ ਮਿਸ਼ਨ ਬਣਾ ਲਿਆ ਕਿ ਆਪਣੇ ਸਟੇਟ ਆਪਣੇ ਕੰਟਰੀ ਨੂੰ ਬਚਾਉਣ ਵਾਸਤੇ ਆਪਾਂ ਵੈਲਿਊ ਐਡੀਸ਼ਨ ਕਰਨ ਵਾਸਤੇ ਜੌਬ ਕਰੀਏਸ਼ਨ ਵਾਸਤੇ ਪ੍ਰੋਸੈਸਿੰਗ ਵਿੱਚ ਲੱਗিয়ে ਉਹਨੇ 20 ਸਾਲ ਲੱਗੇ ਉਹਨੂੰ 20 ਸਾਲ ਲੱਗੇ ਅੱਜ 97% ਜੋ ਉੱਥੇ ਚੀਜ਼ ਪ੍ਰੋਡਿਊਸ ਕਰ ਰਹੇ ਹੈ ਉਹ ਪ੍ਰੋਸੈਸ ਆਪ ਹੀ ਕਰਦੇ ਆ ਆਪ ਹੀ ਪ੍ਰੋਸੈਸ ਕਰਦੇ ਆ ਪ੍ਰੋਸੈਸ ਕਰਕੇ ਉਹ ਐਕਸਪੋਰਟ ਕਰਦੇ ਆ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਹੈ ਇੰਡਸਟਰੀ ਜਿਵੇਂ ਤੁਸੀਂ ਕਹਿੰਦੇ ਕਿ ਆਊਗੀ ਕਿਉਂ ਆਊਗੀ ਕਿਵੇਂ ਆਊਗੀ ਇੰਡਸਟਰੀ ਉੱਥੇ ਆਉਂਦੀ ਹੈ ਜਿੱਥੇ এনवायरमेंट ਚੰਗਾ ਹੋਏ ਤੇ ਇਨਫਰਾਸਟ੍ਰਕਚਰ ਚੰਗਾ ਹੋਵੇ ਇਨਫਰਾਸਟ੍ਰਕਚਰ ਦਾ ਮਤਲਬ ਹੈ ਬਿਜਲੀ ਰੋਡ ਕਨੈਕਟੀਵਿਟੀ 에ਅਰ ਕਨੈਕਟੀਵਿਟੀ ਪੋਰਟ ਤਾਂ ਆਪਣੇ ਕੋਲ ਹੈ ਨਹੀਂ ਤੁਸੀਂ ਦੇਖਿਆ ਹੋਣਾ ਅਕਾਲੀ ਦਲ ਸਰਕਾਰ ਨੇ ਜ ਕਿਸਤੇ ਜੋਰ ਲਾਇਆ ਇਨਫਰਾਸਟ੍ਰਕਚਰ ਤੇ ਤਾਂ ਹੀ ਇਨਵੈਸਟਮੈਂਟ ਆਉਗੀ ਜੇ ਸੜਕਾਂ ਚੰਗੀਆਂ ਹੋਣ ਤੇ ਬਿਜਲੀ 24 ਘੰਟੇ ਹੋਏ ਤੇ ਤੁਹਾਡੇ ਹਵਾਈ ਅੱਡੇ ਨਾਲ ਕਿਤੇ ਮਰਜ਼ੀ ਜਾਓ ਅੱਜ ਮੁਹਾਲੀ ਜਿਹੜਾ ਬਣਿਆ ਨਾ ਡਵੈਲਪ ਹੋਇਆ ਉਹਦਾ ਬਹੁਤ ਵੱਡਾ ਕਾਰਨ ਹੈ ਮੁਹਾਲੀ ਇੰਟਰਨੈਸ਼ਨਲ 에ਰਪੋਰਟ ਜਿਹੜਾ ਅਸੀਂ ਬਣਾਇਆ ਆਈਟੀ ਇੰਡਸਟਰੀ ਉੱਥੇ ਨਾਲ ਦੇ ਨਾਲ ਆ ਗਈ ਦੂਜੀ ਵੱਡੇ ਵੱਡੇ ਕੰਪਨੀਆਂ ਨਾਲ ਦੇ ਨਾਲ ਆ ਗਈਆਂ ਕਿਉਂਕਿ 에ਅਰ ਕਨੈਕਟੀਵਿਟੀ ਹੋ ਗਈ ਓਵੇਂ ਰੋਡ ਕਨੈਕਟੀਵਿਟੀ ਜਿਹੜਾ ਅੱਜ ਅਸੀਂ ਮੈਨੂੰ ਯਾਦ ਹੈ ਮੈਂ ਤੇ ਵੱਡੇ ਬਾਲਸ ਬੈਠੇ ਸੀ ਘੰਟੇ ਦੇ ਅੰਦਰ ਅੰਦਰ ਅਸੀਂ ਫੈਸਲਾ ਕਰ ਲਿਆ ਕਿ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ ਫੋਰ ਲੇਨਾਂ ਐਕਸਪ੍ਰੈਸ ਵੇ ਨਾਲ ਜੋੜਨਾ ਹੈ ਤੇ ਨਾਲ ਦੇ ਨਾਲ ਅਸੀਂ ਪਲੈਨਿੰਗ ਕਰਕੇ ਦੇਖੋ 5 ਸਾਲ ਦੇ ਅੰਦਰ ਜੋੜ ਦਿੱਤਾ ਸਾਰੇ ਹਾਈਵੇ ਨੈਟਵਰਕ ਨਾਲ ਹੁਣ ਉਸ ਨੈਟਵਰਕ ਨੂੰ ਦੇਖ ਕੇ ਜਦੋਂ ਬਾਹਰਲੇ ਆਉਂਦੇ ਇਨਵੈਸਟਰ ਹੁਣ ਆਪਣੇ ਅੱਜ ਦੇ ਸੀਐਮ ਗਏ ਸੀ ਬੰਬੇ ਇਨਵੈਸਟਮੈਂਟ ਲੈਣ ਵਾਸਤੇ ਭਗਵੰਦ ਮਾਨ ਕੀ ਕਹਿੰਦਾ ਸੀ ਸਾਡੇ ਬਿਜਲੀ ਸਰਪਲਸ ਹੈ ਜੀ ਸਾਡੇ ਹਾਈਵੇਅ ਸੜਕ ਬੈਸਟ ਹੈ ਸਾਡੇ 에어ਪੋਰਟ ਇੱਥੇ ਹੈ ਗੱਲ ਤਾਂ ਉਹੀ ਗੱਲ ਕਰ ਰਿਹਾ ਨਾ ਤਿੰਨੇ ਚੀਜ਼ਾਂ ਦੀ ਕਿ 에어ਪੋਰਟ ਰੋਡ ਆ ਜਿਹੜੇ ਚੀਜ਼ਾਂ ਤੇ ਜਿਹੜਾ ਮੈਂ ਫੋਕਸ ਮੈਂ ਕਲੀਅਰ ਹੈ ਫੂਡ ਪ੍ਰੋਸੈਸਿੰਗ ਇਸ ਦਾ ਬੇਨ ਫੋਕਸ ਆਪਣਾ ਸਟੇਟ ਦਾ ਹੋਣਾ ਚਾਹੀਦਾ ਐਂਡ ਸਮਾਲ ਐਂਡ ਸਮਾਲ ਐਂਡ ਮਾਈਕਰੋ ਇੰਡਸਟਰੀ ਕਿਉਂਕਿ ਅਸਲੀ ਵੱਡੀ ਜਿਹੜੀ ਫੈਕਟਰੀਆਂ ਨਾ ਅੱਜ ਕੱਲ ਟੈਕਨੋਲੋਜੀ ਆ ਇੰਨੀ ਆ ਗਈ ਭਾਵੇਂ ਤੁਸੀਂ 5000 ਗੱਡੀਆਂ ਦੇ ਫੈਕਟਰੀ ਲਾ ਲੋ ਕਾਰ ਦੀ ਮਤਲਬ ਦਾ ਹਜ਼ਾਰ ਬੰਦੇ ਰੱਖਣਗੇ ਬਾਕੀ ਸਾਰੇ ਰੋਬੋਟਸ ਰੋਬੋਟਸ ਹੈ ਅਸਲੀ ਜੌਬ ਕ੍ਰिएशन ਹੈ ਐਂਸਿਲਰੀ ਤੇ ਮਾਈਕਰੋ ਤੇ ਮੀਡੀਅਮ ਇੰਡਸਟਰੀ ਦੇ ਵਿੱਚ ਸੋ ਜਿਹੜੀ ਮੈਂ ਜਿਹੜੀ ਕਹਿਣਾ ਚਾਹਣਾ ਹੈ ਕਿ ਜੇ ਤੁਸੀਂ ਪਿਛਲੇ 40 ਸਾਲ ਦਾ ਪਿਛਲੇ 40 ਸਾਲ ਨੂੰ ਦੇਖੀਏ ਜਿਆਦਾ ਦੂਰ ਨਹੀਂ ਪਿਛਲੇ 40 ਸਾਲ ਹੀ ਦੇਖ ਲੀਏ ਜਦੋਂ ਪੰਜਾਬ ਵਿੱਚ ਟਰਾਂਸਫਰਮੇਸ਼ਨ ਆਈ ਹੈ ਮੈਨੂੰ ਯਾਦ ਆ ਜਦੋਂ ਮੈਂ ਛੋਟਾ ਹੁੰਦਾ ਸੀ ਬਾਦਲੋਂ ਬਠਿੰਡੇ ਤੱਕ ਸੜਕ ਨਹੀਂ ਹੁੰਦੀ ਸੀ ਮੈਂ ਜਦੋਂ ਪੜਦਾ ਹੁੰਦਾ ਸੀ ਬਠਿੰਡੇ ਜਾਂਦਾ ਹੁੰਦਾ ਸੀ ਉੱਠ ਦੀ ਗੱਡੀ ਤੇ ਜਾਂਦਾ ਹੁੰਦਾ ਸੀ ਮੇਰੇ ਆਪਣੇ ਟਾਈਮ ਦੇ ਵਿੱਚ ਦੇਖ ਲਓ 40 45 ਟਿੱਬੇ ਹੁੰਦੇ ਸੀ ਜੇ ਸੜਕ ਸੀ ਪਠਿੰਡੇ ਤੋਂ ਡੱਬ ਵਾਲੀ ਡੱਬ ਵਾਲੀ ਤੋਂ ਉੱਤੋਂ ਆਉਂਦੀ ਸੀ ਟਿੱਬੇ ਹੁੰਦੇ ਸੀ ਕਿਸੇ ਦਹਿਰਾ ਵੀ ਨਹੀਂ ਦਿਖਦੀਆਂ ਕਸੀਆਂ ਵੀ ਨਹੀਂ ਦਿਖਦੀਆਂ ਸੀ ਅੱਜ ਦੀ ਟਰਾਂਸਫਾਰਮੇਸ਼ਨ ਆਈ ਹੈ ਪਿਛਲੇ 50 ਸਾਲਾਂ ਚਾਈ ਹੈ ਜਿਹੜੇ ਆਪਣੇ ਪੰਜਾਬ ਵਿੱਚ ਐਨ ਉਹਨਾਂ ਦਾ ਆਰਕੀਟੈਕਟ ਕੌਣ ਹੈ ਆ ਟਰਾਂਸਫਾਰਮੇਸ਼ਨ ਦਾ ਇਸ ਅਕਾਲੀ ਦਲ ਜਿਹੜਾ ਆਪਾਂ ਆਪਾਂ ਪੋਜ਼ਿਟਿਵ ਜਿਹੜੀ ਗੱਲ ਹੈ ਆਪਣੀ ਕੌਮ 'ਚ ਇੱਕ ਕਮੀ ਐ ਆਪਣੀ ਕੌਮ 'ਚ ਇੱਕ ਕਮੀ ਐ ਆਪਾਂ ਭੰਡ ਦੇ ਇੱਕ ਦੂਜੇ ਨੂੰ ਬਹੁਤ ਨੈਗੇਟਿਵਿਟੀ ਦੋਜੇ ਦੇ ਖਲਾਫ ਜਿਹੜੀ ਪੋਜ਼ਿਟਿਵ ਗੱਲ ਤਾਂ ਕਰਨੀ ਨਹੀਂ ਨੈਗੇਟਿਵ ਗੱਲ ਦੇ ਮਗਰ ਆਪ ਪੈ ਜਾਣਾ ਜਿੰਨੀ ਰੋਡ ਨੈਟਵਰਕ ਐ ਜਿੰਨਾ ਪਾਵਰ ਨੈਟਵਰਕ ਐ ਕਿੰਨਾ 에ਅਰ ਨੈਟਵਰਕ ਐ ਸਾਰਾ ਹੀ ਇਰੀਗੇਸ਼ਨ ਨੈਟਵਰਕ ਐ ਬਹੁਤ ਵੱਡਾ ਰੋਲ ਅਖਿਉਂ ਬਨੀ ਕਾਲੀ ਦਲ ਦਾ ਆਪਣੇ ਸਟੇਟ ਵਿੱਚ ਆ ਤੁਸੀਂ 40 ਸਾਲਾਂ ਚ ਤਕਰੀਬਨ 10 ਸਾਲ ਕਾਂਗਰਸ ਦਾ ਰਾਜ ਆਇਆ ਹੈ ਕੈਪਟਨ ਸਾਹਿਬ ਮੁੱਖ ਮੰਤਰੀ ਰਹੇ ਹੈ ਮੈਨੂੰ ਲੱਗਦਾ ਇੱਕ ਚੀਜ਼ ਨਹੀਂ ਤੁਸੀਂ ਗਿਣਾ ਸਕਦੇ ਸੀ ਹੁਣ ਆ ਵੀ ਆਇਆ ਹੈ ਬੇਸਿਕਲੀ ਪ੍ਰੋਬਲਮ ਕੀ ਹੈ ਜਿਹੜੀ ਮੈਂ ਜਿਸ ਸਰ ਇਹ ਬੁਧੀ ਜੀ ਬੈਠੇ ਸੀ ਮੈਂ ਕਹ ਰਿਹਾ ਸੀ ਡੈਮੋਕ੍ਰੇਸੀ ਦਾ ਫਾਇਦਾ ਵੀ ਹੁੰਦਾ ਹੈ ਤੇ ਨੁਕਸਾਨ ਵੀ ਹੁੰਦਾ ਹੈ ਡੈਮੋਕ੍ਰੇਸੀ ਵਿੱਚ ਆਪਾਂ ਕਿਤੇ ਕਿਤੇ ਉਸ ਲੀਡਰ ਨੂੰ ਚੁਣ ਲੈਨੇ ਆ ਜਿਹਦਾ ਨਾ ਕੋਈ ਵਿਜਨ ਹੈ ਨਾ ਪਲੈਨਿੰਗ ਹੈ ਉਹਨੂੰ ਪਦ ਜਿਹੜੇ ਮਿਸ਼ਨ ਨਾਲ ਨਹੀਂ ਆਉਂਦਾ ਮੈਂ ਸਟੇਟ ਨੂੰ ਅੱਗੇ ਲੈ ਕੇ ਜਾਣਾ ਹੈ ਕੈਪਟਨ ਸਾਹਿਬ ਬਣੇ ਮੁੱਖ ਮੰਤਰੀ ਆਰਾਮ ਕਰਨ ਵਾਸਤੇ ਤੁਸੀਂ ਦੇਖੋ ਪਹਿਲਾ ਟਨਿਓਰ ਲੈ ਲਓ ਜਾਂ ਦੂਜਾ ਟਨਿਓਰ ਲੈ ਲਓ ਕਲਾ ਫਾਰਮ ਹਾਊਸ ਬਣਾਇਆ ਉਹਨਾਂ ਨੇ ਤੇ ਬਸ ਨਾ ਨਿਕਲੇ ਨਾ ਗਏ ਨਾ ਮਿਲੇ 5 ਸਾਲ 10 ਸਾਲ ਪਹਿਲੇ 5 ਸਾਲ ਉਹਦੇ ਬਾਅਦ ਹੁਣ ਆ ਬਦਲਾ ਆਇਆ ਤੇ ਉਹ ਬਦਲਾ ਵੀ ਕੋਈ ਟੈਨਸ਼ਨ ਨਹੀਂ ਉਹਨੂੰ ਕੋਈ ਫਿਕਰ ਨਹੀਂ ਮੈਂ ਜੇ ਫਿਕਰ ਦੇਖਿਆ ਮੈਂ ਵੱਡੇ ਬਾਲ ਸਾਹਿਬ ਵਾਸਤੇ ਬੇਟਾ ਕਰਕੇ ਨਹੀਂ ਕਹ ਰਿਹਾ ਜੇ ਮੈਂ ਫਿਕਰ ਦੇਖਿਆ ਤਾਂ ਉਹਨਾਂ ਦੇ ਮਨ 'ਚ ਮੈਂ ਦੇਖਿਆ ਸੀ ਜਿਦੋਂ ਰਾਤ ਨੂੰ ਲੱਗੇ ਦਿਨੇ ਉਹ ਸੋਚਦੇ ਰਹਿੰਦੇ ਸੀ ਕੀ ਕੀ ਕਰਨਾ ਕੀ ਕੀ ਕਰਨਾ ਜਿੰਨਾ ਤੱਕ ਉਹ ਲੀਡਰ ਕੋਲ ਦਾ ਮਨ 'ਚ ਫਿਕਰ ਨਾ ਹੋਏ ਆਪਣੇ ਸੂਬੇ ਦਾ ਪੈਸ਼ਨ ਨਾ ਹੋਏ ਸਰੀਤ ਚੀਜ਼ ਪੈਸ਼ਨ ਵਾਲਾ ਹੈ ਅੱਛਾ ਇੱਕ ਹੋਰ ਗੱਲ ਹੈ ਜਿਵੇਂ ਮੈਂ ਕਿਹਾ ਪੈਸੇ ਦੀ ਲੋੜ ਹੀ ਨਹੀਂ ਹੁੰਦੀ ਤੁਹਾਡੇ ਕੋਲੇ ਆਈਡੀਆਜ਼ ਚਾਹੀਦੇ ਆ ਪੈਸਾ ਆਈਡੀਆਜ਼ ਦੇ ਮਗਰ-ਮਗਰੀ ਆਉਂਦਾ ਹੈ ਹੁਣ ਹਾਈਵੇ ਬਣਾਉਣੇ ਆ ਤੁਹਾਡੇ ਕੋਲੇ ਆਪਣੇ ਕੋਲ ਪੈਸੇ ਨਹੀਂ ਤੁਸੀਂ ਤਾਂ ਆਈਡੀਆ ਅੱਜਕੱਲ੍ਹ ਆਈ ਪਲਾਨਿੰਗ ਤੁਸੀਂ ਕਰੋ ਤੇ ਮਗਰਮ ਇਨਵੈਸਟਮੈਂਟ ਆ ਜਾਂਦੀ ਪਾਵਰ ਪਲਾਂਟ ਚ ਅਸੀਂ ਕੀ ਹੈ ਸਭ ਤੋਂ ਸਸਤੇ ਪਾਵਰ ਪਲਾਂਟ ਇੰਡੀਆ ਵਿੱਚ ਲਾਏ ਗਏ ਤੋਂ ਕਾਲੀ ਦਲ ਦੀ ਸਰਕਾਰ ਨੇ ਲਾਏ ਆ ਜਿਹੜੇ ਕਹਿੰਦੇ ਸੀ ਇਨਕੁਆਰੀ ਕਰਾਂਗੇ ਇਨਕੁਆਰੀ ਕਿਉਂ ਨਹੀਂ ਕਰਾਉਂਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਹੁਣ ਚੁੱਪ ਕਿਉਂ ਹੋ ਜਾਂਦੇ ਸੋ ਜਿਹੜੀ ਹੈ ਜਿਹੜੀ ਮੈਂ ਕਹਿਣਾ ਚਾਹਣਾ ਦੋ ਤਿੰਨ ਗੱਲਾਂ ਮੇਨ ਤਾਂ ਇੱਕ ਜਿਹੜਾ ਲੀਡ ਕਰੂਗਾ ਸਿੰਗਾਪੁਰ ਬਣਾਇਆ ਇਕੱਲੇ ਇੱਕ ਬੰਦੇ ਨੇ ਦੁਬਈ ਜਿੱਥੇ ਤੇਲ ਵੀ ਨਹੀਂ ਆ ਅੱਜ ਜਿਹੜਾ ਸ਼ੇਖ ਹੁਣ ਕਿੰਗ ਹੈ ਇਹ ਇਹਨੇ ਖੜਾ ਕੀਤਾ 30 ਸਾਲ ਪਹਿਲੇ 40 ਸਾਲ ਪਹਿਲੇ ਤੁਸੀਂ ਦੁਬਈ ਜਾਂਦੇ ਸੀ ਨਾ ਉੱਥੇ ਤੁਸੀਂ ਕੁਝ ਨਹੀਂ ਹੁੰਦਾ ਸੀ ਮਨ ਲਾ ਜਿਹੜਾ ਗਏ ਉਹਨੇ ਕੁਝ ਵੀ ਨਹੀਂ ਹੁੰਦਾ ਸੀ ਦੁਬਈ 'ਚ ਅੱਜ 40 ਸਾਲ 'ਚ ਇੱਕ ਬੰਦੇ ਨੇ ਅੱਜ ਜਿਹੜੀ ਇੰਡੀਆ ਦੀ ਸਿਚੁਏਸ਼ਨ ਹੈ ਤੁਸੀਂ ਇੰਡੀਆ ਦੀ ਸਿਚੁਏਸ਼ਨ ਕੀ ਹੈ ਇੱਥੇ ਨੰਬਰ ਗੇਮ ਆ ਗਈ ਹੈ ਦੇਸ਼ ਵਿੱਚ ਜਿਹਦੇ ਐਮਪੀ ਜ਼ਿਆਦੇ ਉਦੀ ਬੋਲ ਬੱਲਾ ਅੱਜ ਤੁਸੀਂ ਜਿੰਨੀ ਇਨਵੈਸਟਮੈਂਟ ਹੈ ਦੇਸ਼ ਵਿੱਚ ਕੱਲੀ ਦੋ ਜਗ੍ਹਾ ਜਾਰੀ ਹੈ ਯੂਪੀ ਜਾਂ ਗੁਜਰਾਤ ਕੋਈ ਹੁੰਦਾ ਫੈਕਟਰੀ ਲਾਉਣ ਮੋਦੀ ਸਾਹਿਬ ਨੇ ਜਹਾ ਚੱਕਣਾ ਤੇ ਗੁਜਰਾਤ ਜੀ ਯੂਪੀ ਕਿਉਂਕਿ 80% ਹੋਣੇ ਹੈ ਤੁਸੀਂ ਜਾ ਕੇ ਦੇਖੋ ਕਿੰਨਾ ਫੰਡ ਜਾ ਰਿਹਾ ਗਵਰਨਮੈਂਟ ਆਫ ਇੰਡੀਆ ਦਾ ਜਿਹੜੀ ਡਿਵਲੂਸ਼ਨ ਦੀ ਗੱਲ ਕਰ ਰਹੇ ਆ ਚੀਮਾ ਸਾਹਿਬ ਤੁਸੀਂ ਗੱਲ ਕੀਤੀ ਸੀ ਆਪਾਂ ਨੂੰ ਜਿਹੜੇ ਟੈਕਸ ਜੀਐਸਟੀ ਇਕੱਠਾ ਹੋ ਕੇ ਜਾਂਦਾ ਉੱਥੇ ਤੇ ਸੈਂਟਰ ਕੋਈ ਆਪਣੇ ਉਹ ਸੈਂਟਰਲ ਜੀਐਸਟੀ ਤੋਂ ਕੋਈ ਡਿਵਲੂਸ਼ਨ ਵਾਸਤੇ ਭੇਜ ਦਿੰਦਾ ਸਟੇਟਾਂ ਨੂੰ ਦੇਣ ਵਾਸਤੇ ਫਾਰਮੂਲਾ ਐਜਾ ਬਣਾਇਆ ਉਹਨਾਂ ਨੇ ਕਿ ਮਿਹਨਤ ਕਰਨ ਵਾਲਿਆਂ ਨੂੰ ਤਾਂ ਪੈਸਾ ਆਉਂਦਾ ਨਹੀਂ ਟੈਕਸ ਦੇਣ ਨਾਲ ਆਉਂਦਾ ਨਹੀਂ ਜਿਹੜੇ ਨਹੀਂ ਟੈਕਸ ਦਿੰਦੇ ਤੇ ਫਿਰ ਕਹਿੰਦੇ ਉਹ ਪੈਸਾ ਕਿੱਥੇ ਜਾਂਦਾ ਉੱਥੇ ਹੈ ਤੇ ਅੱਜ ਮੈਂ ਤੁਸੀਂ ਰਿਪੋਰਟ ਕਢਾ ਲਓ ਲੇਟੈਸਟ ਡੈਵਲੂਸ਼ਨ ਯੂਪੀ ਦੀ ਸਟੇਟ ਦਾ ਟੈਕਸ ਲੱਗ ਹੈ ਜਿਹੜਾ ਮੁਫਤ ਭੇਜਦਾ ਹੈ ਯੂਪੀ ਨੂੰ 1 ਲੱਖ ਕਰੋੜ ਤੋਂ ਜ਼ਿਆਦਾ ਸਾਲ ਦਾ ਹੈ 1 ਲੱਖ ਕਰੋੜ ਤੁਸੀਂ ਲੇਟੈਸਟ ਫਿਗਰ ਵੀ ਕਢਾ ਲਓ 1 ਲੱਖ ਕਰੋੜ ਤੇ ਆਪਾਂ ਨੂੰ ਆਉਂਦਾ ਹੈ ਮਸਾਂ 8-9000 ਕਰੋੜ ਡੈਵਲੂਸ਼ਨ ਤੋਂ ਤੇ ਉੱਥੇ 1 ਲੱਖ ਕਰੋੜ ਹਰ ਸਾਲ ਤੇ ਕਿਉਂਕਿ ਹੁਣ ਉੱਥੇ ਨਾਲ ٹرسٹ ਏਰੀਆ ਸਾਰਾ ਕੁਝ ਯੂਪ ਹੁਣ ਇੱਥੋਂ ਪੰਜਾਬ ਦੇ ਇੰਡਸਟ੍ਰੀਇਸ ਕਿਉਂ ਭੱਜਣ ਲੱਗ ਗਏ ਹੁਣ ਮੈਂ ਇੱਕ ਦਿਨ ਮੈਂ yogi ji ਕੋਲੇ ਗਿਆ ਸੀ ਭੁੰਦਰ ਸਾਹਿਬ ਤੁਸੀਂ ਵੀ ਨਾਲ ਸੀ ਮਿਲਣਾ ਤੰਦੂਮਰ ਸਾਹਿਬ ਵੀ ਨਾਲ ਸੀ ਅਸੀਂ ਕਿਉਂਕਿ ਉੱਥੇ ਆਪਣੇ ਕਿਸਾਨਾਂ ਦਾ ਸਿੱਖ ਕਿਸਾਨਾਂ ਦਾ ਮਸਲਾ ਸੀ ਅਸੀਂ ਉਹ ਮਸਲਾ ਹੱਲ ਜਾਣ ਵਾਸਤੇ ਗਏ ਅਸੀਂ ਅੰਦਰੋਂ ਨੇ ਘਰੋਂ ਨਿਕਲ ਕੇ ਬਾਹਰ ਗਏ ਸਾਰੇ ਪੰਜਾਬ ਦੇ ਲੁਧਿਆਣੇ ਵਾਲੇ ਇੰਡਸਟਰੀਜ਼ ਬਾਹਰ ਖੜੇ ਸੀ ਉਹ ਮੈਨੂੰ ਦੇਖ ਕੇ ਸਾਡੇ ਘਬਰਾ ਹਰਿਆਣੇ ਜੋ ਕਿ ਮੈਂ ਕਿਹਾ ਇੱਥੇ ਕੀ ਕਰੀ ਜਨੋ ਕਹਿੰਦਾ ਯੋਗੀ ਜਿਹੜਾ ਮੀਟਿੰਗ ਹੈ ਅਸੀਂ ਇੱਥੇ ਸ਼ਿਫਟ ਕਰ ਰਹੇ ਹਾਂ ਕਿਉਂ ਮੈਂ ਕਿਹਾ ਕਿਉਂ ਕਹਿੰਦੇ ਜੀ ਇੱਥੇ ਤਾਂ ਰਹਿਣਾ ਔਖਾ ਹੋਇਆ ਪਿਆ ਪੰਜਾਬ 'ਚ ਲਾਅ ਐਂਡ ਆਰਡਰ ਸਿਚੁਏਸ਼ਨ ਆ ਹੋਈ ਪਈ ਐ ਸੋ ਇਨਵੈਸਟਮੈਂਟ ਵਾਸਤੇ ਜੇ ਪੰਜਾਬ ਨੂੰ ਬਚਾਉਣਾ ਹੈ ਆਪਣੇ ਵਿੱਚ ਕਲੈਰਿਟੀ ਚਾਹੀਦੀ ਆ 5-6 ਚੀਜ਼ਾਂ ਦੀ ਇੱਕ ਐਸ ਸੂਬੇ ਦੀ ਅਗਵਾਈ ਕਿਹਨੂੰ ਦੇਣੀ ਐ ਜਿਹੜੀ ਤੁਹਾਡੇ ਸੂਚ ਜਿਹੜਾ ਬੰਦਾ ਵਿਜਨਰੀ ਹੋਏ ਫੋਕਸਡ ਹੋਏ ਜਿਹਦੇ ਵਿੱਚ ਪੈਸ਼ਨ ਹੋਏ ਪੰਜਾਬ ਨੂੰ ਅੱਗੇ ਲੈ ਜਾਂਦਾ ਹੈ ਸਭ ਤੋਂ ਜ਼ਰੂਰੀ ਇੱਕ ਮਨ ਮੈਨ ਇੱਕ ਬੰਦਾ ਹੁੰਦਾ ਹੈ ਜਿਹੜਾ ਮਾੜੀ ਕੰਪਨੀ ਨੂੰ ਪ੍ਰੋਫਿਟ 'ਚ ਲਿਆਉਂਦਾ ਹੈ ਤੇ ਇੱਕ ਬੰਦਾ ਹੈ ਜਹਾ ਹੁੰਦਾ ਨਕਮਾ ਜਿਹੜਾ ਪ੍ਰੋਫਿਟ ਵਾਲੀ ਕੰਪਨੀ ਨੂੰ ਜਮਾ ਡੋਬ ਦਿੰਦਾ ਸੋ ਪਹਿਲੇ ਤਾਂ ਲੀਡਰਸ਼ਿਪ ਦੂਜੀ ਗੱਲ ਜਿਹੜੀ ਰੀਜਨਲ ਪਾਰਟੀ ਹੈ ਮੋਸਟ ਇੰਪੋਰਟੈਂਟ ਜਿੰਨੇ ਵੀ ਧੱਕੇ ਤੁਸੀਂ ਗਰਾਏ ਆ ਪਾਣੀ ਦੇ ਹੋਏ ਕਿਸੇ ਕਿਤੇ ਆ ਸਾਰੇ ਧੱਕੇ ਨੈਸ਼ਨਲ ਪਾਰਟੀਆਂ ਨੇ ਕੀਤੇ ਆ ਭਾਵੇਂ ਪਾਣੀ ਦਾ ਓਹ ਨੈਸ਼ਨਲ ਪਾਰਟੀਆਂ ਦਾ ਤਾਂ ਰੀਜਨਲ ਪਾਰਟੀ ਦਾ ਫਰਕ ਕੀ ਐ ਜੋ ਇੰਦਰਾ ਗਾਂਧੀ ਨੇ ਕਹਿਣਾ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਦੇ ਉਹਦੇ ਕੋਈ ਮੁੱਖ ਮੰਤਰੀ ਹਿੰਮਤ ਨਹੀਂ ਸੀ ਕਿ ਪਿੱਛੇ हट ਜੇ ਹੁਣ ਜੋ ਕੇਜਰੀਵਾਲ ਨੇ ਕਹਿਣਾ ਹੈ ਭਗਵੰਤ ਮਾਨ ਕੋਈ ਕਹਿ ਸਕਦਾ ਓਵੇਂ ਜੋ ਭਾਜੀਪੀ ਦੇ ਭਾਈ ਕਮਾਨ ਨੇ ਕਹਿਣਾ ਹੈ ਉਹੀ ਇੱਥੋਂ ਦੇ ਯੂਨਿਟ ਕਹਣਗੇ ਅਸੀਂ ਆ ਇਕੱਲੇ ਜਿਹੜਾ ਜੇ ਕੋਈ ਪੰਜਾਬ ਦੇ ਜਦੋਂ ਗੱਲ ਹੋਈ ਸੀ ਨਾ ਪੰਜਾਬ ਦੇ ਮੁੱਦਿਆਂ ਤੇ ਕੱਲਾ ਕਿਉਂ ਕਾਲੀ ਦਲ ਬੋਲਦਾ ਹੈ ਕਿਉਂਕਿ ਕਾਲੀ ਦਲ ਵਾਸਤੇ ਪੰਕਲਾ ਪੰਜਾਬ ਹੈ ਨੈਸ਼ਨਲ ਪਾਰਟੀਆਂ ਦਾ ਇੰਟਰਸਟ ਬਹੁਤ ਉਹ ਦੇਖਣਗੇ ਹਰਿਆਣੇ ਨਾਲ ਕੀ ਹਾਸ ਰੋਜੇ Rajasthan ਨਾਲ ਹੁਣ ਪਾਣੀ ਵਾਸਤੇ ਆਪਾਂ ਕਹੀਏ ਵਾਪਸ ਲੜੀਏ ਕਿ ਸਾਨੂੰ Rajasthan ਦੇ ਪਾਣੀ ਨੂੰ بس ਪੈਸਾ ਦਿਓ ਜਾਂ ਸਾਨੂੰ ਵਾਪਸ ਕਰੋ ਕੱਲੇ ਅਸੀਂ ਕਹਿ ਸਕਾਂਗੇ ਨਾ ਕਾਂਗਰਸ ਕਹਿ ਸਕੂਗੀ ਨਾ ਦੂਜੇ ਪਾਰਟੀਆਂ ਕਹਿ ਸਕਣਗੇ ਕਿਉਂਕਿ ਇਸ ਨੂੰ Rajasthan ਸਾਡਾ ਉੱਡ ਜੂਗਾ ਸੋ ਇੰਪੋਰਟੈਂਟ ਰੀਜਨਲ ਜਿੱਥੇ ਜਿੱਥੇ ਰੀਜਨਲ ਪਾਰਟੀਆਂ ਬਹਿਗੀਆਂ ਸਟਰੋਂਗ ਉੱਥੇ ਉੱਥੇ ਰੀਜਨਲ ਐਸਪੀਰੇਸ਼ਨਸ ਵੀ ਸਟਰੋਂਗ ਰਹੀਆਂ ਉਹਨਾਂ ਦੀ ਪਾਵਰ ਵੀ ਰਹੀ ਹੈ ਜਿੱਥੇ ਰੀਜਨਲ ਪਾਰਟੀ ਕਮਜ਼ੋਰ ਹੋ ਗਈਆਂ ਉਹ ਸਿੱਧਾ ਕੰਟਰੋਲ ਨੈਸ਼ਨਲ ਪਾਰਟੀ ਸੋ ਇੱਕ ਲੀਡਰਸ਼ਿਪ ਕੌਣ ਲਗਵਾਏ ਕਰੂਗਾ ਰੀਜਨਲ ਪਾਰਟੀ ਨੂੰ ਸਟਰੈਂਥਨ ਕਰੋ ਤੇ ਪੰਜਾਬ ਸੂਬੇ ਵਿੱਚ ਜਿਹੜਾ ਕੋਈ ਲੀਡਰ ਹੋਊਗਾ ਜਾਂ ਰੀਜਨਲ ਪਾਰਟੀ ਹੋਊਗੀ ਉਹਦਾ ਇੰਟਰਸਟ ਹੀ ਹੋਣਾ ਸਭ ਤੋਂ ਵੱਡਾ ਇੰਟਰਸਟ ਹੋਣਾ ਹੈ ਕਿ ਆਪਣੇ ਸੂਬੇ ਵਿੱਚ ਇਨਫਰਾਸਟ੍ਰਕਚਰ ਬਣਾਇਆ ਜਾਏ ਆਪਣੇ ਸੂਬੇ ਵਿੱਚ ਗਰੋਥ ਹੋਏ ਕਿਉਂਕਿ ਉਹਦਾ ਸਾਰਾ ਕੁਝ ਨਿਰਭਰ ਉਸ ਕੰਮ ਤੇ ਹੁੰਦਾ ਹੈ ਇੱਕ ਜਿਹੜੀ ਵੱਡੀ ਹੁਣ ਕਮੀ ਆਪਣੇ ਦੇਸ਼ ਚ ਹੈਗੀ ਹੈ ਨੰਬਰ ਗੇਮ ਚ ਇੰਨਾ ਪੈ ਗਏ ਆ ਹੁਣ 12 13 ਐਮਪੀ ਹੈ 12 13 ਐਮਪੀ ਦਾ ਕੋਈ ਹੁਣ ਵੈਲਿਊ ਨਹੀਂ ਸਮਝਦੇ ਦੂਜੇ ਸੂਬਿਆਂ ਚ ਜਿੱਥੇ 80 ਹੈ ਸਾਰਾ ਕੰਮ ਹੀ ਉੱਥੇ ਹੁੰਦਾ ਸੋ ਮੇਰੇ ਕੋਲ ਕਈ ਕਾਫੀ ਗੱਲਾਂ ਕਰਨ ਵਾਲੀਆਂ ਸੀ ਪਰ ਕਿਉਂਕਿ ਬਹੁਤ ਜ਼ਰੂਰੀ ਮੈਂ ਦਿੱਲੀ ਪਹੁੰਚਣਾ ਮੇਰੇ ਕੋਲ ਕਈ ਪੁਰਾਣੇ ਸਾਡੇ ਪ੍ਰੋਗਰਾਮ ਦਿੱਤੇ ਸੀ ਮੈ ਹੁਣੀ ਡਰਾਈਵ ਕਰਨਾ ਸੋ ਮੈਂ ਕਨਕਲੂਡ ਕਰਨਾ ਚਾਹਣਾ ਹੈ ਦੇਖੋ ਬਹੁਤ ਵਧੀਆ ਡਿਸਕਸ਼ਨ ਹੋਇਆ ਹੈ ਪੰਜਾਬ ਨੂੰ ਪਚਾਉਣ ਵਾਸਤੇ ਇੱਕ ਤਾਂ ਪੰਜਾਬ ਵਿੱਚ ਪੋਜ਼ਿਟਿਵਿਟੀ ਹੋਣ ਦੀ ਲੋੜ ਹੈ ਆਪਾਂ 네ਗੇਟਿਵ ਬੜੇ ਬੰਦੇ ਆਪਾਂ 네ਗੇਟਿਵ ਕਿਸੇ ਸੂਬਾ ਆਪਣੇ ਕੋਈ ਕੋਈ ਸੂਬੇ ਦੇ ਲੋਕ ਆਪਣੇ ਸੂਬੇ ਨੂੰ ਬਦਨਾਮ ਨਹੀਂ ਕਰਦੇ ਜਿੰਨਾ ਪੰਜਾਬੀ ਆਪਣੇ ਸੂਬੇ ਨੂੰ ਬਦਨਾਮ ਕਰਦਾ ਆਪਣੇ ਤੋਂ ਵੱਧ ਨਸ਼ਾ ਗੁਆਚਾ ਹੈ ਆਪਣੇ ਤੋਂ ਵੱਧ ਨਸ਼ਾ ਮਹਾਰਾਸ਼ਟਰ ਚ ਹੈ ਆਪਣੇ ਤੋਂ ਵੱਧ ਨਸ਼ਾ ਹਰਿਆਣੇ ਚ ਹੈ ਭੁੰਦਰ ਸਾਹਿਬ ਨੂੰ ਤੁਸੀਂ ਯਾਦ ਭੁੰਦਰ ਸਾਹਿਬ ਉਹ ਬਾਈ ਇਲੈਕਸ਼ਨ ਹਰਿਆਣੇ ਇੱਕ ਹੀ ਗਏ ਸੀ ਅਸੀਂ ਕਈ ਸਾਲ ਦੀ ਗੱਲ ਹੈ ਉੱਥੇ ਫੀਮ ਭੁਖੀ ਓਪਨ ਹੈ ਰਾਸਤਾ ਚੱਲ ਜਾਓ ਓਪਨ ਹੈ ਨਸ਼ਾ ਵੱਧ ਆਪਣੇ ਤੋਂ ਹੈ ਪਰ ਆਪਣੇ ਸਾਰੇ ਲੱਗ ਗਏ ਪੰਜਾਬ ਨਸ਼ੇੜੀ ਹੈ ਜੀ ਸਾਡੀ ਜਵਾਨੀ ਨਸ਼ੇੜੀ ਹੈ ਜੀ ਅਸੀਂ ਨਸ਼ੇੜੀਆਂ ਸੀ ਕਰ ਕਰਕੇ ਇੰਨਾ ਬਦਨਾਮ ਕਰਤਾ ਕਿ ਦੁਨੀਆ ਵਿੱਚ ਹੁਣ ਆਪਣ ਸੋਚਦੇ ਕਿ ਸਿੱਖ ਜਿਹੜੇ ਹੈਗੇ ਜਿੱਥੇ ਰਹਿੰਦੇ ਹੋ ਸਾਰੇ ਨਸ਼ੇੜੀ ਹੈ ਮੈਂ ਜਦੋਂ ਬੰਬੇ ਗਿਆ ਸੀ ਇਨਵੈਸਟਮੈਂਟ ਲੈਣ ਵਾਸਤੇ ਸਨ ਫਾਰਮਾ ਕੰਪਨੀ ਹੈ ਵਰਲਡ ਇੰਡੀਆ ਦੀ ਸਭ ਤੋਂ ਬਿਗੇਸਟ ਫਾਰਮਰ ਕੰਸਲਟਰੀ ਕੰਪਨੀ ਉਹਦੇ ਚੇਅਰਮੈਨ ਕੋਲੇ ਬੈਠਾ ਸੀ ਮੈਨੂੰ ਕਹਿੰਦਾ ਕਿ ਫੈਕਟਰੀ ਤਾਂ ਲਾ ਦਾਂਗੇ ਜੀ ਪਰ ਉਥੇ ਲੇਬਰ ਮਿਲ ਜੂ ਸਾਨੂੰ ਕੰਮ ਕਰਨ ਵਾਸਤੇ ਮੈਂ ਕਿਹਾ ਕਿਉਂ ਕਿੰਨਾ ਮੈਂ ਅਸੀਂ ਦੇਖਿਆ ਕਿ ਸਪੜਿਆ ਕਿ ਸਾਰੇ ਨਸ਼ੇ ਕਰਦੇ ਆ ਚੇਅਰਮੈਨ ਆਫ ਸਨ ਫਾਰਮਰ ਕੰਪਨੀ ਬੰਬਈ ਵਿਚ ਜਿਹੜਾ ਵਿਚ ਇਸ ਅ ਬਿਲੀਅਨ ਡਾਲਰ ਕੰਪਨੀ ਨੇ ਮੈਂ ਆਖ ਜ਼ਿਕਰ ਕੀਤਾ ਹੁਣ ਆਪਾਂ ਕਹਿਣ ਲੱਗੇ ਆਪਾਂ ਤਾਂ ਬਸ ਬਾਜੀ ਕਰਜ਼ਾਈ ਹੋ ਗਏ ਨੰਗ ਹੋ ਗਏ ਸਾਰੇ ਜਿਨੇ ਇਨਵੈਸਟਮੈਂਟ ਕਰਨੀ ਹੈ ਜਿਹਨੂੰ ਪਤਾ ਲੱਗਿਆ ਕਿ ਸੂਬਾ ਹੀ ਪਹਿਲਾਂ ਖਤਮ ਹੋਇਆ ਪਿਆ ਇੱਥੇ ਇਨਵੈਸਟਮੈਂਟ ਕਿਉਂ ਕਰਨ ਚਾਹੀਏ ਜਿਹੜੇ ਇੰਡਸਟਰੀਅਲਿਸਟ ਆ ਨਾ ਭਾਵੇਂ ਉਹਨਾਂ ਪੱਲੇ ਕੁਝ ਨਾ ਹੋਏ ਮਰਸੀਡੀਜ਼ ਗੱਡੀ ਰੱਖਣਗੇ ਉਹ ਕਿਉਂ ਉਹ ਕਿਉਂਕਿ ਕਿ ਬੈਂਕ ਕੋਲ ਜਾਣਗੇ ਨਾ ਬੈਂਕ ਮੈਨੇਜਰ ਦੇਖੂਗਾ ਯਾਰ ਗੱਡੀ ਤਾਂ ਵੱਡੀ ਆ ਪੈਸਾ ਕਾਫੀ ਹੋਣਾ ਇਹਦੇ ਕੋਲੇ ਭਾਵੇਂ ਆ ਜੇਬ ਖਾਲੀ ਹੋਏ ਲੋਨ ਦੇ ਦੂ ਜੇ ਤੁਸੀਂ ਟੁੱਟੀ ਜੀ ਮਰੂਤੀ ਤੇ ਜਾਓਗੇ ਕਹੋਗੇ ਸਾਨੂੰ ਇੰਨੇ ਕਰੋੜ ਚਾਹੀਦੇ ਤਾਂ ਬੈਂਕ ਮੈਨੇਜਰ ਦੇਖ ਲੈ ਜੇ ਤਾਂ ਇਹਨੂੰ ਦੇ ਨਹੀਂ ਲੋਨ ਦੀ ਸੋ ਪਹਿਲੇ ਆਪਾਂ ਆਪਣੇ ਵਿੱਚ ਪੋਜ਼ਿਟਿਵ ਲਈਏ ਮੈਂ ਨਾਲੇ ਮੇਰੇ ਨਾਲ ਕਨਵੈਸਟ ਵੀ ਰਹਿਗੇ ਡੈਟ ਦੋ ਕਿਸਮ ਦਾ ਡੈਟ ਹੁੰਦਾ ਹੈ ਪ੍ਰੋਡਕਟਿਵ ਡੈਟ ਤੇ ਨੋਨ ਪ੍ਰੋਡਕਟਿਵ ਡੈਟ ਅਕਾਲੀ ਦਲ ਦੇ ਟਿਨਯੌਰ ਚ ਅਸੀਂ ਪ੍ਰੋਡਕਟਿਵ ਡੈਟ ਲਿੱਤਾ ਸੀ ਮਤਲਬ ਉਹਦੇ ਨਾਲ ਇਨਫਰਾਸਟ੍ਰਕਚਰ ਬਣਾਇਆ ਸੀ ਅਸੀਂ ਜਿੰਨੀ ਇਨਫਰਾਸਟ੍ਰਕਚਰ ਬਣਿਆ ਭਾਵੇਂ ਸੀਵਰੇਜ ਦਾ ਕੰਮ ਹੈ ਭਾਵੇਂ ਫਲਾਈਓਵਰਸ ਹੈ ਸਾਰੇ ਪ੍ਰੋਡਕਟਿਵ ਡੈਟ ਨਾਲ ਉਹਦੇ ਨਾਲ ਕੀ ਹੋਇਆ ਪ੍ਰੋਡਕਟਿਵ ਡੈਟ ਲੋਨ ਨਾਲ ਜੀਡੀਪੀ ਗਰੋਥ ਹੋਈ ਜੀਡੀਪੀ ਗਰੋਥ ਦੀ ਸਾਡੀ ਗਰੋਥ ਰੇਟ ਤੁਸੀਂ ਸਾਡੇ ਟਾਈਮ ਤੇ ਦੇਖ ਲਓ ਤੇ ਹੁਣ ਦੇਖ ਲੋ ਤੇ ਜਿਹੜਾ ਡੈਟ ਟੂ ਜੀਡੀਪੀ ਰੇਸ਼ੋ ਗਿਨਿਆ ਜਾਂਦਾ ਹੈ ਜਦੋਂ 2007 ਸਾਡੀ ਸਰਕਾਰ ਸੀ 46% ਸੀ ਡੈਟ ਟੂ ਜੀਡੀਪੀ ਰੇਸ਼ੋ ਅਸੀਂ ਲਿਆ ਕੇ 5 ਸਾਲਾਂ ਚ 32% ਤੇ ਲੈ ਗਏ ਲਾਸਟ ইয়ার ਕਿਉਂਕਿ ਗਵਰਨਮੈਂਟ ਆਫ ਇੰਡੀਆ ਦੀ ਪਾਲਿਸੀ ਸੀ ਕਿ ਜਿਹੜਾ ਪਾਵਰ ਰਿਫਾਰਮਸ ਵਾਸਤੇ ਜਿਹੜਾ ਪਾ ਬਿਜਲੀ ਬੋਰ ਦਾ ਡੈਟ ਹੈ ਉਹ ਸਾਨੂੰ ਆਪਣੇ ਬੈਲੈਂਸ ਸ਼ੀਟ 'ਚ ਲੈਣਾ ਪਿਆ ਬਿਜਲੀ ਬੋਰ ਨੂੰ ਡੈਟ ਫ੍ਰੀ ਕਰਨ ਵਾਸਤੇ ਉਸਾ ਉਹ 올 ਇੰਡੀਆ ਦਾ ਸਕੀਮ ਸੀ ਕੋਨਸੈਂਟਿਵਸ ਹੁੰਦੇ ਸੀ ਉਹ ਇੱਕ ਹੋਰ ਡੈਟ ਇੱਕ ਆਪਣਾ 30 ਸਾਲ ਦਾ ਜਿਹੜਾ ਹਿਸਟੋਰਿਕ ਪਰਚੇਸ ਸਪੇਲ ਦਾ ਕਾਊਂਟ ਨਹੀਂ ਹੋਇਆ ਸੀ ਉਹਦੇ ਨਾਲ ਜਿਹੜੀ ਲਾਇਸੈਂਸ ਸੀ ਗਵਰਨਮੈਂਟ ਆਫ ਇੰਡੀਆ ਦੇ ਉਹ ਆਗੇ ਸਾਡੇ ਦੇ ਤੇ ਨਹੀਂ ਤਾਂ ਵੀ ਇਟ ਵੋਟਡ ਡਾਊਨ ਫਰਮ 46 ਟੂ 32 ਅੱਜ ਦੇਖੋ ਕਿੱਥੇ ਲੈ ਗਿਆ ਵਾਪਸ ਕਿਉਂਕਿ ਹੁਣ ਪੈਸਾ ਜਿਹੜਾ ਲੈ ਰਿਹਾ ਥਨਕਾਵਾਂ ਵਾਸਤੇ ਐ ਐਡਵਰਟਾਈਜ਼ਮੈਂਟ ਵਾਸਤੇ 1000 ਕਰੋੜ ਰੁਪਇਆ ਹੁਣ अनप्रोडक्टिव डेट है जेड़ा डेंजरस है स्टेट वास्ते प्रोडक्टिव डेट जे होए ना दुनिया पैसे ਦੇ ਲੋਨ ਦੇ ਬਿਗੈਰ ਚਲਦੀ ਹੈ ਜਿਵੇਂ ਸਭ ਤੋਂ ਜ਼ਿਆਦਾ ਲੋਨ ਜੇ ਤੁਸੀਂ ਦੇਖੋਗੇ ਕਿਸੇ ਇਨਸਾਨ ਤੇ ਅਮਬਾਨੀ ਦੇ ਸਿਰ ਤੇ ਹੈ ਪਰ ਉਹ ਪ੍ਰੋਡਕਟਿਵ ਡੈਟ ਹੈ ਉਹ ਲੋਨ ਲੈ ਕੇ ਉਹ ਹੋਰ ਕੰਮ ਵਧਾਰਿਆ ਸੋ ਆਪਾਂ ਨੂੰ ਐਨਲਾਈਜ਼ ਕਰਨਾ ਚਾਹੀਦਾ ਹੈ ਆਪਣੇ ਸਟੇਟ ਦੀ ਸਿਚੁਏਸ਼ਨ ਤੇ ਮੈਂ ਕਹਿਣਾ ਚਾਹਣਾ ਹੈ ਪੋਜ਼ਿਟਿਵ ਰਹੀਏ ਲੀਡਰਸ਼ਿਪ ਸਹੀ ਚੂਜ਼ ਕਰ ਲਈਏ ਪਾਰਟੀ ਸਹੀ ਚੂਜ਼ ਕਰ ਲਈਏ ਜਿਹੜੀ ਆਪਣੇ ਸੂਬੇ ਦੀ ਹਮਦਰਦ ਹੈ ਤੇ ਇਨਫਰਾਸਟ੍ਰਕਚਰ ਤੇ ਜੋਰ ਲਾਈਏ ਤੇ ਇੰਡਸਟਰੀਅਲਾਈਜੇਸ਼ਨ ਫੂਡ ਪ੍ਰੋਸੈਸਿੰਗ ਤੇ ਜੋਰ ਲਾਈਏ ਤੇ ਮੈਂ ਕਹਿੰਦਾ ਵੀ ਹੈਵ ਅ ਫਿਊਚਰ